ਮਾਝ ਮਹੱਲਾ ਤੀਜਾ। ਊਤਮ ਜਨਮ ਸੁਥਾਨ ਹੈ ਵਾਸਾ।
ਸਾਧ ਸੰਗਤ ਜੀ ਵੇਖੋ, ਉੱਤਮ ਜਨਮ ਦੀ ਚੁਰਾਸੀ ਲੱਖ ਜੂਨ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ, ਸੋਇਨਾ ਰੂਪਾ ਤੁਝ ਪੈ ਦਾਮ। ਇਹ ਉੱਤਮ ਕੁਲ ਵਿੱਚ ਤੇਰਾ ਜਨਮ ਹੈ, ਚੰਗੀ ਕੁਲ ਵਾਲਾ ਹੈ। ਸਾਰੇ ਲੋਕ ਮਨੁੱਖਾ ਜਨਮ ਉੱਤਮ ਦੱਸਦੇ ਹੈ, ਦੇਵਤੇ ਵੀ ਇਸ ਮਨੁੱਖਾ ਦੇ ਨੂੰ ਪਏ ਤਰਸਦੇ ਹੈ। ਇਸ ਪ੍ਰਕਾਰ ਦਾ ਉੱਤਮ ਮਨੁੱਖਾ ਜਨਮ ਤੈਨੂੰ ਪ੍ਰਾਪਤ ਹੋਇਆ। ਸੋਹਣਾ ਥਾਂ ਭਾਰਤ ਵਰਸ਼ ਹੈ, ਜਿੱਥੇ ਪਾਪ ਪੁੰਨ ਦਾ ਗਿਆਨ ਹੈ। ਹੋਰਨਾਂ ਮੁਲਕਾਂ ਦੇ ਵਿੱਚ ਤਾਂ ਖਾਣਾ ਤੇ ਭੋਗਣ ਤੋਂ ਬਿਨਾਂ ਹੋਰ ਕੋਈ ਜਾਣਦੇ ਹੀ ਨਹੀਂ। ਆਪਣੇ ਅਨੇਕ ਤਰ੍ਹਾਂ ਦੀਆਂ ਹੁਨਰਾਂ ਦੇ ਨਾਲ ਮਾਇਆ ਪੈਦਾ ਕਰ ਲੈਣੀ ਜਾਂ ਭੋਗ ਭੋਗ ਲੈਣੇ, ਇਹਦੂ ਬਿਨਾਂ ਉਹਨਾਂ ਦਾ ਨਿਸ਼ਾਨਾ ਹੀ ਹੋਰ ਕੋਈ ਨਹੀਂ ਹੈ। ਸੋ ਇਹ ਭਾਰਤ ਵਰਸ਼ ਜਿੱਥੇ ਸਤਸੰਗ ਨਾਲ ਪਰਮਾਰਥ ਦੀ ਸੂਝ ਆਉਂਦੀ ਹੈ, ਗਿਆਨ ਪ੍ਰਾਪਤ ਹੁੰਦਾ ਹੈ, ਲੋਕ ਪਰਲੋਕ ਦਾ ਗਿਆਨ ਪ੍ਰਾਪਤ ਹੁੰਦਾ ਹੈ, ਇਹੋ ਜਿਹਾ ਸੋਹਣਾ ਥਾਂ ਭਾਰਤ ਵਰਸ਼ ਵਿੱਚ ਤੈਨੂੰ ਜਨਮ ਦਿੱਤਾ ਪਰਮੇਸ਼ਰ ਨੇ, ਇਹ ਇਸ 'ਚ ਤੂੰ ਬਸਦਾ ਹੈ।
ਸਤ ਸਤਿਗੁਰ ਸੇਵਹਿ ਘਰ ਮਾਹਿ ਉਦਾਸਾ।
ਜੇ ਪਿਆਰਿਆ ਉੱਤਮ ਤੇਰਾ ਜਨਮ ਵੀ ਚੰਗੀ ਕੁਲ 'ਚ ਜੰਮਿਆ ਹੋਇਆ ਤੂੰ, ਅਤੇ ਸੋਹਣੇ ਥਾਂ ਸਾਧ ਸੰਗਤ 'ਚ ਵੀ ਤੂੰ ਬਸਦਾ ਹੈ। ਜੇ ਗੁਰੂ ਸਾਹਿਬ ਦੀ ਸੇਵਾ ਕਰ ਲਵੇਂ ਤੇ ਘਰ ਵਿੱਚ ਗ੍ਰਸਤ 'ਚ ਰਹਿੰਦਾ ਹੀ ਉਪਰਾਮ ਹੋ ਕੇ ਗ੍ਰਹਿ ਮੈਂ ਸਦਾ ਹਰ ਜਨ ਉਦਾਸੀ ਗਿਆਨ ਤੱਤ ਵਿਚਾਰੀ ਨਿਹਾਲ ਹੋ ਜਾਵੇਂ।
ਹਰ ਰੰਗ ਰਹੈ ਸਦਾ ਰੰਗ ਰਾਤੇ।
ਹੇ ਮਨੋ, ਸਦਾ ਹੋਰਨਾਂ ਵਿਸ਼ਿਆਂ ਦੇ ਰੰਗਾਂ 'ਚ ਸ਼ਬਦ ਸਪਰਸ਼ ਰੂਪ ਰਸ ਰੰਗ ਦੇ ਰੰਗਾਂ 'ਚ ਰਤਿਆ ਹੋਇਆ, ਜੇ ਹਰੀ ਦੇ ਰੰਗ ਵਿੱਚ ਰੰਗਿਆ ਰਹੇ ਉਹ ਫੇਰ ਤੂੰ ਹਰ ਨਹੀਂ ਫੇਰ ਬੋਲ।
ਹਰ ਰਸ ਮਨ ਤ੍ਰਿਪਤਾਵਣ। ਹਰ ਰੰਗ ਰਹੈ ਸਦਾ ਰੰਗ ਰਾਤੇ।
ਜਿਹੜਾ ਸਦਾ ਸਾਰਿਆਂ ਰੰਗਾਂ 'ਚ ਰਤਾ ਹੋਇਆ ਪਰਮੇਸ਼ਰ, ਉਹਦੇ ਹਰੀ ਦੇ ਪ੍ਰੇਮ 'ਚ ਮਨ ਕਰਕੇ ਜੇ ਰਹੇ ਤੇ ਬਾਣੀ ਕਰਕੇ ਵੀ ਸਦਾ ਰੰਗ 'ਚ ਰੰਗਿਆ ਜਾਵੇਂ,
ਹਰ ਰਸ ਮਨ ਤ੍ਰਿਪਤਾਵਣਿਆ।
ਫੇਰ ਹਰੀ ਦੇ ਆਨੰਦ ਕਰਕੇ ਮਨ ਤੇਰਾ ਤ੍ਰਿਪਤੀ ਆ ਜੇ, ਤ੍ਰਿਸ਼ਨਾ ਦੀਆਂ ਭੁੱਖਾਂ ਤੇਰੀਆਂ ਸਾਰੀਆਂ ਮਿਟ ਜਾਣ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਂਦੇ ਹਾਂ ਇਹ ਪਿਆਰੇ ਜੀ।
ਪੜ ਬੁਝ ਮਨ ਵਸਾਵਣਿਆ।
ਦੇਖ ਲਓ, ਪੜ੍ਹਦੇ ਤਾਂ ਆਪਾਂ ਸਾਰੇ ਹੀ ਹਾਂ, ਬੁੱਝਦੇ ਵੀ ਸਮਝਦੇ ਹਾਂ, ਪਰ ਮਨ 'ਚ ਨਹੀਂ ਵਸਾਉਂਦੇ। ਲਿਖ ਲਿਖ ਪੜ੍ਹਿਆ ਤੇਤਾ ਕੜਿਆ ਬਹੁ ਤੀਰਥ ਭਵਿਆ ਤੇਤਾ ਲਵਿਆ। ਪੜ੍ਹ ਕੇ ਛੱਡ ਦਿੰਦੇ ਹਾਂ, ਪੜ੍ਹ ਕਰਕੇ ਔਗੁਣਾਂ ਨੂੰ ਨਹੀਂ ਛੱਡਦੇ, ਪੜ੍ਹ ਕੇ ਗੁਣਾਂ ਨੂੰ ਧਾਰਨ ਨਹੀਂ ਕਰਦੇ, ਪੜ੍ਹ ਕੇ ਗਰੀਬੀ ਨਹੀਂ ਧਾਰਦੇ, ਪੜ੍ਹ ਕੇ ਹੰਕਾਰ ਨਹੀਂ ਛੱਡਦੇ। ਇਸ ਕਰਕੇ ਮਹਾਰਾਜ ਕਹਿੰਦੇ ਹਨ,
ਪੜ ਬੁਝ ਮਨ ਵਸਾਵਣਿਆ।
ਭਾਈ ਪੜ੍ਹ ਕੇ ਪਹਿਲਾਂ ਗੁਰੂ ਸਾਹਿਬ ਨੂੰ ਬੁੱਝ ਪੁੱਛੀਏ, ਫਿਰ ਪੁੱਛ ਕੇ ਨਾਮ ਦੀ ਪੜ੍ਹਾਈ ਪੜ੍ਹੀਏ, ਪੜ੍ਹੀਏ ਨਾਮ ਸਦਾ ਹੋਰ ਬੁੱਧੀ ਮਿੱਥਿਆ, ਅਤੇ ਫਿਰ ਹੋਰ ਸਾਰੀਆਂ ਅਕਲਾਂ ਨੂੰ ਅਣਹੋਈਆਂ ਸਮਝੀਏ। ਇਸ ਪ੍ਰਕਾਰ ਨਾਮ ਦੀ ਸਿਫਤ ਕਰੀਏ ਗੁਰਾਂ ਨੂੰ ਬੁੱਝ ਕੇ, ਫਿਰ
ਮਨ ਵਸਾਵਣਿਆ।
ਗੁਰੂ ਸਾਹਿਬ ਦੇ ਉਪਦੇਸ਼ ਨੂੰ ਮਨ 'ਚ ਵਸਾਉਣਾ ਕਰੀਏ ਤਾਂ ਨਿਹਾਲ ਹੋਵਾਂਗੇ।
ਗੁਰਮੁਖ ਪੜ੍ਹੈ ਹਰ ਨਾਮ ਸਲਾਹ ਹੈ।
ਜਿਹੜੇ ਗੁਰਮੁਖ ਆ ਉਹ ਪੜ੍ਹਾਈ ਤਾਂ ਜ਼ਰੂਰ ਪੜ੍ਹਦੇ ਜਿਵੇਂ ਆਪਾਂ ਪੜ੍ਹਦੇ ਹਾਂ, ਪਰ ਉਹ ਮਹਾਰਾਜ ਦੇ ਨਾਮ ਦੀ ਸਿਫਤ ਦਾ ਸਬਕ ਪਕਾਉਂਦੇ ਆ। ਜਿਸ ਪ੍ਰਕਾਰ ਸਾਧ ਸੰਗਤ ਜੀ ਯੁਧਿਸ਼ਠਰ ਸੀ ਜਿਹੜਾ, ਇਹ ਜਦੋਂ ਕਾਇਦਾ ਪੜ੍ਹਦਾ ਸੀ, ਇਸ ਨੇ ਸੱਚ ਬੋਲਣਾ ਸਿੱਖਿਆ ਸੀ ਵੀ ਕੂੜ ਨਹੀਂ ਬੋਲਣਾ, ਸੱਚ ਬੋਲਣਾ ਹੈ।
ਤੇ ਦੁਰਯੋਧਨ ਨੇ ਸਾਰਾ ਕਾਇਦਾ ਪੜ੍ਹ ਲਿਆ। ਦਰੋਣਾਚਾਰਜ ਉਹਨਾਂ ਦਾ ਉਸਤਾਦ ਸੀ। ਦਰੋਣਾਚਾਰਜ ਨੇ ਪੁੱਛਿਆ ਵੀ ਕੀ ਕੁਛ ਪੜ੍ਹੇ ਹੋ ਤੁਸੀਂ? ਤੇ ਉਸ ਵੇਲੇ ਦੁਰਯੋਧਨ ਕਹਿਣ ਲੱਗਾ ਜੀ ਮੈਂ ਸਾਰਾ ਹੀ ਕਾਇਦਾ ਪੜ੍ਹ ਲਿਆ। ਹੁਣ ਸੁਣਾ ਦਿੱਤਾ। ਫਿਰ ਯੁਧਿਸ਼ਠਰ ਨੂੰ ਪੁੱਛਿਆ ਤੂੰ ਕੀ ਪੜ੍ਹਿਆ ਹੈ? ਕਹਿੰਦੇ ਮੈਂ ਸੱਚ ਬੋਲਣਾ ਪੜ੍ਹਿਆ ਹਾਂ। ਹੋਰ ਕੀ ਪੜ੍ਹਿਆ ਹੈ? ਕਹਿੰਦੇ ਇੱਕ ਗੁੱਸਾ ਨਹੀਂ ਕਰਨਾ। ਇਹ ਦੋ ਗੱਲਾਂ ਮੈਂ ਪੜ੍ਹੀਆਂ। ਉਸ ਵੇਲੇ ਯੁਧਿਸ਼ਠਰ ਯੁਧਿਸ਼ਠਰ ਦੇ ਸਾਧ ਸੰਗਤ ਜੀ ਦਰੋਣਾਚਾਰਜ ਨੇ ਚਪੇੜ ਮਾਰੀ। ਚਪੇੜ ਮਾਰਨ ਤੋਂ ਨਾਰਾਜ਼ ਨਹੀਂ ਹੋਇਆ, ਰਾਜੇ ਦਾ ਪੁੱਤਰ ਸੀ, ਰਾਜ ਯੁਵਰਾਜ ਸੀ, ਪ੍ਰਸੰਨ ਰਿਹਾ। ਵੇਖ ਕੇ ਦਰੋਣਾਚਾਰਜ ਹੈਰਾਨ ਹੋ ਗਿਆ। ਕਹਿੰਦੇ ਉਹ ਇਹਨ ਤਾਂ ਧਾਰਨ ਕਰਨਾ ਪੜ੍ਹਿਆ ਵੀ ਕਦੇ ਗੁੱਸਾ ਨਾ ਕਰਨਾ, ਕ੍ਰੋਧ ਨਾ ਕਰਨਾ, ਇਹਨੇ ਸਿੱਖਿਆ ਹੀ ਲੈ ਲਈ ਹੈ, ਇਸ ਕਰਕੇ ਇਹਦੀ ਪੜ੍ਹਾਈ ਠੀਕ ਹੈ। ਫਿਰ ਸੱਚ ਬੋਲਣ ਦੀ ਬਾਵਜੂਦ ਦੁਰਯੋਧਨ ਨੇ ਪੁੱਛਿਆ ਸੀ ਕਿ ਹੇ ਯੁਧਿਸ਼ਠਰ, ਤੂੰ ਯਥਾਰਥ ਵਕਤ ਹੈ, ਇਹ ਦੱਸ ਮੇਰਾ ਭੀਮਸੈਨ ਨਾਲ ਜੰਗ ਹੋਣਾ ਹੈ, ਮੇਰੀ ਬੱਜਰ ਵਰਗੀ ਦੇਹ ਕਿਵੇਂ ਨਰੋਈ ਹੋ ਸਕਦੀ ਹੈ? ਇਹਨੇ ਕਿਹਾ ਤੇਰੀ ਮਾਤਾ ਜਿਹੜੀ ਯੋਜਨ ਗੰਧਾਰੀ ਹੈ, ਉਸ ਮਾਤਾ ਨੇ ਤੇਰੇ ਪਿਤਾ ਨੂੰ ਧ੍ਰਿਤਰਾਸ਼ਟਰ ਨੂੰ ਸੁਣਿਆ ਸੀ ਕਿ ਉਹ ਨੇਤਰਾਂ ਤੋਂ ਹੀਣਾ ਹੈ। ਉਦੋਂ ਦੀ ਉਹਨਾਂ ਅੱਖਾਂ ਦੇ ਅੱਗੇ ਪੱਟੀ ਬੰਨੀ ਹੋਈ ਸੀ, ਕਿਸੇ ਮਰਦ ਵੱਲ ਮੂੰਹ ਨਹੀਂ ਸੀ ਵੇਖਦੀ, ਇਹਨਾਂ ਉਹ ਪਰਦਾ ਰੱਖਦੀ ਸੀ। ਜੇ ਉਹਦੀ ਨਿਗਾਹ ਤੇਰੇ ਤੇ ਪੈ ਜਾਏ ਤੂੰ ਬੱਜਰ ਵਰਗੀ ਦੇਹ ਹੋ ਸਕਦੀ ਹੈ ਤੇ ਤੂੰ ਫੇਰ ਨਹੀਂ ਮਰ ਸਕਦਾ। ਸੁਣ ਕੇ ਸਾਧ ਸੰਗਤ ਜੀ ਕ੍ਰਿਸ਼ਨ ਜੀ ਨੂੰ ਜਦੋਂ ਪਤਾ ਲੱਗਾ, ਕਹਿਣ ਲੱਗੇ ਉਹ ਯੁਧਿਸ਼ਠਰ, ਇਹ ਸੱਚ ਜਿਹੜਾ ਹੈ ਤਾਂ ਤੈਂ ਬੜਾ ਖਰਾਬ ਕੀਤਾ, ਇੱਥੇ ਸੱਚ ਨਹੀਂ ਸੀ ਤੈਨੂੰ ਬੋਲਣਾ ਚਾਹੀਦਾ। ਕਹਿੰਦੇ ਕਿਉਂ? ਅਕੇ ਤਾਂ ਦੁਸ਼ਮਣ ਦੀ ਮਦਦ ਕਰਤੀ ਹੈ ਤੈਂ, ਭੀਮਸੈਨ ਨਾਲ ਉਹਦਾ ਜੰਗ ਹੋਣਾ, ਤੈਨੂੰ ਚਾਹੀਦਾ ਸੀ ਕਿ ਇੱਥੇ ਚੁੱਪ ਕਰ ਰਹਿੰਦਾ। ਕਹਿੰਦਾ ਮੈਨੂੰ ਉਹਨੇ ਪੁੱਛਿਆ ਸੀ, ਮੈਂ ਤਾਂ ਦੱਸਤਾ। ਫਿਰ ਉਸ ਵੇਲੇ ਕ੍ਰਿਸ਼ਨ ਭਗਵਾਨ ਨੇ ਛਲ ਦੇ ਨਾਲ ਕਿਹਾ, ਤੂੰ ਨੌਜਵਾਨ ਹੈ, ਮਾਤਾ ਦੇ ਅੱਗੇ ਨੰਗਾ ਹੋ ਕੇ ਲੰਘੇਗਾ, ਤੂੰ ਸਿਹਰੇ ਬੰਨ੍ਹ ਲੈ, ਆਪਦਾ ਲੱਕ ਲੁਕੋ ਲਾ। ਉਸੇ ਤਰ੍ਹਾਂ ਲੱਕ ਲੁਕੋਇਆ, ਉਹ ਕੱਚਾ ਥਾਂ ਰਹਿ ਗਿਆ ਸੀ। ਭੀਮਸੈਨ ਨੇ ਗੁਰਜ ਨਾਲ ਉੱਥੋਂ ਮਾਰ ਮਾਰ ਕੇ ਭੀਮਸੈਨ ਨੇ ਇਹ ਦੁਰਯੋਧਨ ਨੂੰ ਮਾਰਿਆ ਸੀ। ਇਸ ਪ੍ਰਕਾਰ ਉਹ ਕ੍ਰਿਸ਼ਨ ਨੂੰ ਤਾਂ ਛਲ ਕੀਤਾ ਤੇ ਯੁਧਿਸ਼ਠਰ ਨੂੰ ਸੱਚ ਬੋਲਣ ਦੀ ਆਪਦੀ ਦੁਸ਼ਮਣ ਨਾਲ ਵੀ ਸਚਾਈ ਨਾਲ ਆਇਆ। ਇਸੇ ਪ੍ਰਕਾਰ ਇੱਕ ਵਾਰੀ ਧਰਮ ਰਾਜਾ ਨੂੰ ਪਰਖਣ ਵਾਸਤੇ ਕਸਾਈ ਦਾ ਰੂਪ ਧਾਰ ਲਿਆ ਯੁਧਿਸ਼ਠਰ ਨੇ। ਜਿਸ ਵੇਲੇ ਕਸਾਈ ਦਾ ਰੂਪ ਧਾਰ ਕੇ ਗਊ ਲਿਆਂਦੀ, ਗਊ ਅੱਗੇ ਛੱਡੀ ਹੈ, ਤੁਰੀ ਜਾਂਦੀ, ਉਹ ਗੱਲੀਂ ਪੈ ਗਿਆ। ਜਿੱਥੇ ਯੁਧਿਸ਼ਠਰ ਬੈਠਾ ਭਜਨ ਕਰਦਾ ਸੀ ਨਦੀ ਦੇ ਕਿਨਾਰੇ, ਉੱਥੇ ਆ ਕੇ ਪੁੱਛਦਾ ਕਿ ਹੇ ਬਈ ਤੂੰ ਇਹ ਦੱਸ ਇੱਥੋਂ ਦੀ ਗਊ ਗਈ ਹੈ? ਇਹ ਕਹਿਣ ਲੱਗਾ ਵੀ ਕਿਹਨੂੰ ਪੁੱਛਣਾ ਕਿ ਤੈਨੂੰ? ਕਹਿੰਦੇ ਅੱਖਾਂ ਵੇਖਦੀਆਂ ਪਰ ਅੱਖਾਂ ਬੋਲ ਨਹੀਂ ਸਕਦੀਆਂ, ਅਤੇ ਕੰਨ ਸੁਣਦੇ ਐ ਕੰਨ ਬੋਲ ਨਹੀਂ ਸਕਦੇ, ਜ਼ੁਬਾਨ ਬੋਲਦੀ ਹੈ ਜ਼ੁਬਾਨ ਵੇਖਦੀ ਨਹੀਂ, ਮੈਂ ਤੈਨੂੰ ਕੀ ਉੱਤਰ ਦਿਆਂ। ਸੁਣ ਕੇ ਧਰਮ ਰਾਜਾ ਪੈਰੀਂ ਪੈ ਗਿਆ ਸੀ। ਕਹਿੰਦੇ ਵਾਹ ਬਈ ਵਾਹ, ਸੱਚ ਵੀ ਕਾਇਮ ਰੱਖਿਆ ਤੇ ਨਾਲੇ ਗਰੀਬ ਦੀ ਰੱਖਿਆ ਵੀ ਕਰਤੀ ਤੈਂ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਹਉ ਵਾਰੀ ਜੀਉ ਵਾਰੀ ਪੜ ਬੁਝ ਮਨ ਵਸਾਵਣਿਆ।
ਇਉਂ ਪੜ੍ਹ ਕੇ ਬੁੱਝ ਕੇ ਜਿਹੜੇ ਮਨ 'ਚ ਵਸਾਉਂਦੇ ਆ, ਧਾਰਨ ਕਰਦੇ ਆ, ਉਹਨਾਂ ਤੋਂ ਅਸੀਂ ਵਾਰ-ਵਾਰ ਬਲਿਹਾਰ ਜਾਂਦੇ ਹਾਂ।
ਗੁਰਮੁਖ ਪੜ੍ਹੈ ਹਰ ਨਾਮ ਸਲਾਹੈ।
ਗੁਰਮੁਖ ਐਸੀ ਪੜ੍ਹਾਈ ਪੜ੍ਹਦੇ ਪਰਮੇਸ਼ਰ ਦੇ ਨਾਮ ਨੂੰ ਸਲਾਹੁੰਦੇ ਰਹਿੰਦੇ ਆ, ਹਰ ਵਕਤ ਸਿਫਤ ਕਰਦੇ ਹਨ।
ਦਰ ਸੱਚੈ ਸੋਭਾ ਪਾਵਣਿਆ।
ਸੱਚੇ ਦੀ ਦਰਗਾਹ 'ਚੋਂ ਸੋਭਾ ਵਡਿਆਈ ਪਾਉਂਦੇ ਹਨ।
ਰਹਾਉ। ਅਲਖ ਅਭਿਉ ਹਰ ਰਹਿਆ ਸਮਾਏ।
ਉਹ ਲਖਣ ਤੋਂ ਰਹਿਤ ਹੈ ਪਰਮੇਸ਼ਰ, ਭੇਦ ਪਾਉਣ ਤੋਂ ਰਹਿਤ ਹੈ, ਸਾਰੇ ਸਮਾ ਰਿਹਾ, ਵਿਆਪਕ ਹੋ ਰਿਹਾ ਹੈ।
ਉਪਾਇ ਨ ਕਿਤੀ ਪਾਇਆ ਜਾਏ।
ਅਨੇਕਾਂ ਸਾਧਨਾਂ ਯਤਨਾਂ ਦੇ ਕਰਨੇ ਕਰਕੇ, ਕਿਸੇ ਉਪਾਅ ਨਾਲ ਨੰਗੇ ਰਹਿਣੇ ਕਰਕੇ, ਧੂਣੀਆਂ ਤਾਉਣੇ ਕਰਕੇ, ਅੰਨ ਛੱਡਣੇ ਕਰਕੇ, ਪੁੱਠੇ ਲਮਕਣੇ ਕਰਕੇ, ਵਰਤ ਰੱਖਣੇ ਕਰਕੇ, ਕਿਸੇ ਸਾਧਨ ਕਰਕੇ ਨਹੀਂ ਪਾਇਆ ਜਾਂਦਾ।
ਕਿਰਪਾ ਕਰੇ ਤਾਂ ਸਤਿਗੁਰ ਭੇਟੈ।
ਇਹ ਤਾਂ ਭਾਈ ਮਹਾਰਾਜ ਪੂਰਬਲੇ ਪੁੰਨਾਂ ਦਾ ਪਰਿਆ ਹੋਇਆ, ਕਿਰਪਾ ਕਰੇ ਤਾਂ ਸਤਿਗੁਰਾਂ ਦੇ ਨਾਲ ਇਹ ਜੀਵ ਮਿਲੇ।
ਨਦਰੀ ਮੇਲ ਮਿਲਾਵਣਿਆ।
ਇਹ ਨਜ਼ਰੀ ਜੋ ਸਤਿਗੁਰੂ ਹੈ, ਆਪਣੀ ਕਿਰਪਾ ਦ੍ਰਿਸ਼ਟੀ ਦੁਆਰਾ ਨਿਗਾਹ ਦੇ ਨਾਲ ਹੀ ਭਰਮ ਦਾ ਹਨੇਰਾ ਚੱਕ ਕੇ ਵਾਹਿਗੁਰੂ ਦੇ ਮੇਲ 'ਚ ਮਿਲਾ ਦਿੰਦੇ ਆ। ਐਸੀ ਕਿਰਪਾ ਦ੍ਰਿਸ਼ਟੀ ਕਰਦੇ ਹਨ।
ਦੂਜੈ ਭਾਇ ਪੜੈ ਨਹੀਂ ਬੂਝੈ।
ਜਿਹੜੇ ਦ્વੈਤ ਭਾਵ ਵਾਲੇ ਲੋਕ ਆ, ਬਥੇਰੇ ਪੁਸਤਕ ਪੜ੍ਹਦੇ ਆ, ਸਮਝਦੇ ਨਹੀਂ, ਧਾਰਨਾ ਤੋਂ ਹੀਣੇ ਲੋਕ।
ਤ੍ਰਿਵਿਧ ਮਾਇਆ ਕਾਰਨ ਲੂਝੈ।
ਤਿੰਨ ਪ੍ਰਕਾਰ ਦੀ ਮਾਇਆ, ਰਾਜਸੀ, ਤਾਮਸੀ, ਸ਼ਾਂਤ ਕੀ, ਇਹਦੇ ਵਾਸਤੇ ਲੂਝੇ ਝਗੜਦੇ ਰਹਿੰਦੇ ਆ। ਮੈਨੂੰ ਤਾਂ ਥੋੜ੍ਹੀ ਭੇਟਾ ਕਿਉਂ ਦਿੰਦੀ ਹੈ, ਬਹੁਤੀ ਦੇ। ਇਸੇ ਪ੍ਰਕਾਰ ਲਾਲਪੁਰ ਦੀ ਗੱਲ ਹੈ, ਉੱਥੇ ਇੱਕ ਗਿਆ ਢਾਡੀ ਸਾਧ ਸੰਗਤ ਜੀ, ਸੀਤਲ ਜੀ ਦਾ ਨਾਮ ਹੈ, ਇਹਨੂੰ ਡੇਢ ਸੌ ਰੁਪਇਆ ਉਹਨਾਂ ਨੇ ਦਿੱਤਾ।
ਦੂਜੈ ਭਾਇ ਪੜੈ ਨਹੀਂ ਬੂਝੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸਤਿਗੁਰਾਂ ਦੀ ਕਿਰਪਾ ਦੁਆਰਾ ਮਾਲਪੁਰ ਦੇ ਵਿੱਚ ਸੰਗਤ ਦੇ ਪਿਆਰ ਦੇ ਨਾਲ ਅਤੇ ਜਿੱਥੇ ਗੁਰਮੁਖ ਭਾਈ ਗਿਆਨੀ ਬਲਵੰਤ ਸਿੰਘ ਜੀ ਹਮੇਸ਼ਾ ਕਥਾ ਦਾ ਸੰਗਤਾਂ ਦੇ ਤਾਈਂ ਸਮਾਗਮ ਕਰਕੇ ਨਿਹਾਲ ਕਰਦੇ ਹਨ, ਉਸ ਥਾਂ ਵਿੱਚ ਸੰਗਤਾਂ ਨੇ ਇਸ ਜਥੇ ਦੇ ਤਾਈਂ ਵੀ ਬੁਲਾ ਕੇ, ਜਿੱਥੇ ਅੱਗੇ ਹੀ ਇਹਨਾਂ ਦਾ ਚੰਗਾ ਸੋਹਣਾ ਇੰਤਜ਼ਾਮ ਹੈ, ਚੰਗਾ ਕਥਾ Kirtan ਦਾ ਪ੍ਰਵਾਹ ਹੈ, ਉੱਥੇ ਹੋਰ ਪਿਆਰ ਦੇ ਨਾਲ ਸੰਗਤਾਂ ਨੇ ਉੱਦਮ ਕੀਤਾ ਹੈ ਇੱਥੋਂ ਦੇ ਸਮਾਗਮ ਬਾਬਤ। ਸੋ ਅੱਜ ਸਾਧ ਸੰਗਤ ਜੀ ਇੱਥੋਂ ਦਾ ਸਮਾਗਮ ਆਰੰਭ ਹੁੰਦਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਹਨ। ਗੋਇੰਦਵਾਲ ਸਾਹਿਬ 'ਚ ਮਹਾਰਾਜ ਸਾਹਿਬ ਬੈਠ ਕੇ ਜੀਆਂ ਨੂੰ ਜੀ ਦਾਨ ਬਖਸ਼ਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਭੱਠੇ ਸਾਹਿਬ ਤੋਂ ਸੰਗਤ ਨੇ ਆ ਕੇ ਅੱਜ ਮਾਲਪੁਰ ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੁਖਮਨੀ ਸਾਹਿਬ ਦੇ ਪਾਠ, ਸ੍ਰੀ ਆਸਾ ਜੀ ਦੀ ਵਾਰ ਦਾ Kirtan ਸ਼ਬਦ ਸੰਤਾਂ ਸਮੇਤ ਪੜ੍ਹਿਆ ਤੇ ਸੁਣਿਆ ਹੈ। ਹੁਣ ਸਤਿਗੁਰੂ ਮਹਾਰਾਜ ਸਾਹਿਬ ਦੀ ਪਵਿੱਤਰ ਬਾਣੀ ਦੀ ਕਥਾ ਆਰੰਭ ਹੁੰਦੀ ਹੈ। ਸਾਧ ਸੰਗਤ ਜੀ, ਪਿਛਲੀਆਂ ਤੁਕਾਂ ਕੁਝ ਕੱਲ੍ਹ ਸ਼ਬਦ ਵਿੱਚ ਇਹ ਟੇਪ ਵਿੱਚ ਆਉਣ ਤੋਂ ਰਹਿ ਗਈਆਂ ਸਨ।
ਉਸ ਪਵਿੱਤਰ ਤੁਕਾਂ ਨੂੰ ਫੇਰ ਵਿਚਾਰ ਕਰਨ ਵਾਸਤੇ ਆਗਿਆ ਹੋਈ ਹੈ। ਸੋ ਸਾਧ ਸੰਗਤ ਜੀ, ਹਜ਼ੂਰ ਦੇ ਪਾਸ ਬੜੇ ਬੜੇ ਵਿਦਵਾਨ ਬੇਣੀ ਵਰਗੇ ਪੰਡਤ ਸੱਚੇ ਪਾਤਸ਼ਾਹ ਦੇ ਪਾਸ ਆਇਆ ਕਰਦੇ, ਪ੍ਰਸ਼ਨ ਕਰਿਆ ਕਰਦੇ ਕਿ ਮਹਾਰਾਜ ਵੇਦ ਵਿੱਦਿਆ ਪੜ੍ਹਨੀ ਚਾਹੀਦੀ ਹੈ। ਹਜ਼ੂਰ ਉਹਨਾਂ ਦੀ ਜਿਹੜੀ ਬਿਰਤੀ ਹੈ ਉਹ ਮਾਇਆ ਦੇ ਮੋਹ 'ਚ ਲੱਗੀ ਹੋਈ ਵੇਖ ਕੇ ਪਰਮ ਪਵਿੱਤਰ ਵੈਰਾਗ ਪੈਦਾ ਕਰਨ ਵਾਸਤੇ, ਵਾਹਿਗੁਰੂ ਦਾ ਪਿਆਰ ਪੈਦਾ ਕਰਨ ਵਾਸਤੇ, ਦੁਬਿਧਾ ਤਿਆਗਣ ਵਾਸਤੇ, ਸੱਚੇ ਗੁਰਾਂ 'ਚ ਲਿਵ ਲਾ ਕੇ ਆਵਾਗੌਣ ਤੋਂ ਰਹਿਤ ਹੋਣ ਵਾਸਤੇ ਪਰਉਪਕਾਰ ਕਰਦੇ ਹੋਏ ਇਹ ਉਪਦੇਸ਼ ਬਖਸ਼ ਰਹੇ ਹਨ।
ਦੂਜੈ ਭਾਇ ਪੜੈ ਨਹੀਂ ਬੂਝੈ।
ਇਹ ਭਾਈ ਜਿਹੜੇ ਦ્વੈਤ ਭਾਅ ਦੀ ਪੜ੍ਹਾਈ ਪੜ੍ਹਦੇ ਆ ਕਿ ਮੈਂ ਸਭਾ ਜਿੱਤ ਕੇ ਪੰਜ ਸੌ ਰੁਪਇਆ ਇੱਕ ਘੰਟੇ ਦੇ ਬੋਲਣ ਦਾ ਲਵਾਂਗਾ ਜਾਂ ਹਜ਼ਾਰ ਰੁਪਇਆ ਇੱਕ ਗੱਲ ਦਾ ਲਵਾਂਗਾ, ਇਸ ਪ੍ਰਕਾਰ ਦੂਜੀ ਮਾਇਆ ਵਿੱਚ ਭਾਵ ਪ੍ਰੇਮ ਕਰਕੇ ਦ્વੈਤ ਭਾਅ 'ਚ ਪਰਮੇਸ਼ਰ ਦਾ ਪਿਆਰ ਹੈ ਨਹੀਂ, ਦੂਜੇ ਪਾਸੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਪ੍ਰੇਮ ਕਰਕੇ ਪੜ੍ਹਾਈਆਂ ਪੜ੍ਹਦੇ ਹਨ, ਜਦੈਵੀ ਜੀਵ ਇਸ ਦੇ ਭੇਦ ਗਿਆਨ ਦੀ 'ਚ ਪੈ ਕੇ, ਇਸ ਕਰਕੇ ਉਹ ਪਰਮੇਸ਼ਰ ਦੇ ਸਰੂਪ ਨੂੰ ਗੁਰਾਂ ਦੇ ਪਾਸੋਂ ਬੁੱਝਿਆ ਪੁੱਛਦੇ ਨਹੀਂ ਹਨ ਅਤੇ ਆਪ ਵੀ ਆਪਣੇ ਅਨੁਭਵ ਦੁਆਰਾ ਬੂਝਾ ਸਮਝਦੇ ਨਹੀਂ ਹਨ ਉਸ ਰੂਪ ਦੇ ਤਾਈਂ।
ਤ੍ਰਿਵਿਧ ਮਾਇਆ ਕਾਰਨ ਲੂਝੈ।
ਤਿੰਨ ਪ੍ਰਕਾਰ ਦੀ ਜਿਹੜੀ ਮਾਇਆ ਹੈ, ਰਾਜਸੀ, ਤਾਮਸੀ, ਸਾਂਤਕੀ। ਸਾਂਤਕੀ ਲੋਕ ਸਵਰਗ ਦੇ ਵਿੱਚ ਦੇਵਤਾ ਬਣ ਕੇ ਰਹਿੰਦੇ ਹਨ। ਰਾਜਸੀ ਲੋਕ ਜਿਹੜੇ ਹਨ ਮਾਤ ਲੋਕ ਵਿੱਚ ਰਹਿੰਦੇ ਹਨ। ਤਾਮਸੀ ਦੈਂਤ ਪਤਾਲ ਆਦਿਕਾਂ 'ਚ ਰਹਿੰਦੇ ਹਨ। ਇਸੇ ਪ੍ਰਕਾਰ ਤਿੰਨ ਪ੍ਰਕਾਰ ਦੀ ਜਿਹੜੀ ਮਾਇਆ ਰਜੋਗੁਣ, ਸਤੋਗੁਣ, ਤਮੋਗੁਣ ਰੂਪ ਹੈ। ਤਮੋਗੁਣ ਲੋਕ ਜਿਹੜੇ ਘੋਰ ਮੰਤਰ ਸਿੱਧ ਕਰਕੇ ਦੁਨੀਆ ਨੂੰ ਵਸ ਕਰਨ ਵਾਸਤੇ ਧੂਣੀਆਂ ਤਾਉਣੀਆਂ, ਭੁੱਖੇ ਰਹਿਣਾ, ਵਰਤ ਆਦਿਕ ਰੱਖਣੇ, ਸਰੀਰ ਦੀ ਤਪੱਸਿਆ ਕਰਨੀ, ਜਲ ਧਾਰਾ ਕਰਨੀ, ਇਤਿਆਦਿਕ ਸਾਧ ਸੰਗਤ ਜੀ ਤਮੋਗੁਣ ਵਾਲੇ ਪੁਰਖ ਜਿਹੜੇ ਹਨ ਉਹ ਇਸ ਪ੍ਰਕਾਰ ਕਿਸੇ ਨੂੰ ਸਰਾਫ ਦੇ ਦੇਣਾ, ਕਿਸੇ ਦੇ ਵਰ ਦੇ ਦੇਣਾ, ਇਹ ਤਮੋ ਗੁਣ ਮਾਇਆ ਵਿੱਚ ਲੁੱਝੇ ਹੋਏ ਲੱਗੇ ਹਨ। ਜਿਹੜੇ ਰਜੋਗੁਣੀ ਪੁਰਖ ਹਨਗੇ ਉਦਮ ਕਰਕੇ ਮਾਇਆ ਕਮਾਉਂਦੇ ਹਨ ਤੇ ਆਪਦੇ ਖਾਣ ਦਾ, ਪੀਣ ਦਾ, ਪਹਿਨਣ ਦਾ, ਭੋਗਣ ਦਾ, ਮਕਾਨ ਬਣਾਉਣ ਦਾ, ਅਨੇਕ ਪ੍ਰਕਾਰ ਦੇ ਸੁੱਖ ਦੇ ਸਾਧਨ ਬਣਾਉਂਦੇ ਹਨ। ਇਹ ਰਾਜਸੀ ਲੋਕ ਹਨ। ਸਾਂਤਕੀ ਲੋਕ ਜਿਹੜੇ ਸਿੱਧ ਹਨ ਉਹ ਰਿੱਧੀਆਂ ਸਿੱਧੀਆਂ ਦੇ ਬਲ ਦੇ ਨਾਲ ਲੋਕਾਂ ਨੂੰ ਆਪਦਾ ਪ੍ਰਤਾਪ ਵਿਖਾ ਕੇ ਉਹਨਾਂ ਤੋਂ ਪੂਜਾ ਕਰਾਉਣ ਦੀ ਇੱਛਾ ਰੱਖਦੇ ਹਨ। ਇਸ ਪ੍ਰਕਾਰ ਰਾਜਸੀ, ਤਾਮਸੀ, ਸਾਂਤਕੀ ਸੁਭਾਅ ਵਾਲੇ ਜਿਹੜੀ ਮਾਇਆ ਤਿੰਨ ਪ੍ਰਕਾਰ ਦੀ ਹੈ, ਰਜੋਗੁਣੀ ਬ੍ਰਹਮਾ ਮੁਖ ਹੈ, ਸਤੋਗੁਣੀ ਵਿਸ਼ਨੂੰ ਮੁਖ ਹੈ, ਤਮੋਗੁਣੀ ਸ਼ਿਵ ਮੁਖ ਹਨ। ਇਹ ਰਾਜਸੀ ਤਾਮਸੀ ਤਿੰਨੇ ਦੇਵਤੇ ਜਿਸ ਮਾਇਆ ਦੇ ਪੁੱਤਰ ਹਨਗੇ, ਉਹ ਤਿੰਨ ਪ੍ਰਕਾਰ ਦੀ ਮਾਇਆ ਰਾਜਸੀ, ਤਾਮਸੀ, ਸਾਤਕੀ ਸੁਭਾਅ ਵਾਲੀ। ਜਿਸ ਵਕਤ ਪੁਰਖ ਦੇ ਤਾਈਂ ਤਮੋ ਗੁਣ ਹੁੰਦਾ ਹੈ ਉਦੋਂ ਆਲਸ ਤੇ ਕ੍ਰੋਧ ਆਦਿਕ ਤੇ ਹਠ ਆਦਿਕ ਸੁਭਾਅ ਰਹਿੰਦੇ ਹਨ। ਜਦ ਰਜੋਗੁਣ ਦਾ ਉੱਦਮ ਕਰ ਲੈਂਦਾ ਹੈ ਪਰ ਪਦਾਰਥ ਇਕੱਠਾ ਕਰਨ ਵਾਸਤੇ ਉੱਦਮ ਕਰਦਾ ਹੈ ਅਤੇ ਲੋਭ ਵਾਸਤੇ ਪਦਾਰਥ ਇਕੱਠਾ ਕਰਦਾ ਹੈ। ਜਦੋਂ ਸਤੋਗੁਣ ਹੁੰਦਾ ਹੈ ਉਦੋਂ ਆਪਦੇ ਜਸ ਦੀ ਇੱਛਾ ਰੱਖਦਾ ਹੈ, ਚੰਗੇ ਕੰਮ ਕਰਦਾ ਹੈ ਕਿ ਮੇਰੀ ਲੋਕ ਵਡਿਆਈ ਕਰਨ। ਇਸ ਪ੍ਰਕਾਰ ਦੀ ਤਿੰਨ ਪ੍ਰਕਾਰ ਦੀ ਜਿਹੜੀ ਮਾਇਆ ਹੈ ਇਹਦੇ ਕਾਰਨ
ਤ੍ਰਿਵਿਧ ਮਾਇਆ ਕਾਰਨ ਲੂਝੈ।
ਲੂਝਾ ਚਾਹੁੰਦੇ ਰਹਿੰਦੇ ਹਨ, ਝਗੜਦੇ ਰਹਿੰਦੇ ਹਨ।
ਤ੍ਰਿਵਿਧ ਬੰਧਨ ਟੂਟਹਿ ਗੁਰ ਸਬਦੀ।
ਤਿੰਨ ਪ੍ਰਕਾਰ ਦੇ ਬੰਧਨ ਹੈ ਸਾਧ ਸੰਗਤ ਜੀ। ਬੰਧਨ ਹਨਗੇ, ਕਾਰਨ ਦੇਹ ਦਾ ਇੱਕ ਬੰਧਨ ਹੈ ਜਿਹੜੀ ਅਵਿਦਿਆ ਰੂਪ ਜੀਆਂ ਨੂੰ ਚਿੰਬੜੀ ਹੋਈ ਹੈ। ਸੂਖਮ ਦੇਹ ਦੇ ਬੰਧਨ ਹੈ ਜੋ ਸਤਾਰਾਂ ਤੱਤਾਂ ਦੀ ਸੂਖਮ ਦੇਹ ਹੈ, ਜਿਸ ਨੂੰ ਲੈ ਕੇ ਜੀਵ ਪਰਲੋਕ ਵਿੱਚ ਆਉਂਦਾ ਜਾਂਦਾ ਹੈ। ਤੇ ਸਥੂਲ ਦੇਹ ਹੈ ਜੋ ਮਾਤਾ ਪਿਤਾ ਦੇ ਸੰਬੰਧ ਕਰਕੇ ਪੱਚੀ ਪ੍ਰਕਿਰਤੀਆਂ ਰੂਪ ਪੈਦਾ ਹੋਈ ਹੈ। ਇਸ ਪ੍ਰਕਾਰ
ਤ੍ਰਿਵਿਧ ਬੰਧਨ ਟੂਟਹਿ ਗੁਰ ਸਬਦੀ।
ਇਹ ਕਾਰਨ, ਸੂਖਮ, ਸਥੂਲ ਦੇਹ ਦੇ ਤਿੰਨ ਪ੍ਰਕਾਰ ਦੇ ਬੰਧਨ ਪਏ ਹੋਏ ਹਨ। ਇਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਛੁੱਟ ਸਕਦੇ ਹਨ। ਤੇਰੇ ਵਿੱਚ ਤਿੰਨ ਪ੍ਰਕਾਰ ਦੀ ਵਾਸ਼ਨਾ ਦੇ ਬੰਧਨ ਹਨ। ਸੁਤ ਵਿਤ ਲੋਕ ਈਖਣਾ ਤੀਨੀ, ਪੁੱਤਰ ਵਾਸ਼ਨਾ ਮੇਰੇ ਪੁੱਤਰ ਹੋਵੇ, ਔਲਾਦ ਹੋਵੇ ਅਤੇ ਲੋਕ ਮੇਰਾ ਜਸ ਕਰਨ, ਮੇਰੀ ਲੋਕਾਂ 'ਚ ਬਹੁਤ ਸਾਰੀ ਲੰਮੀ ਉਮਰ ਹੋਵੇ। ਇਸੇ ਪ੍ਰਕਾਰ ਦੇ ਲੋਕ ਈਖਣਾ ਤੀਨੀ, ਇਸੇ ਪ੍ਰਕਾਰ ਮੇਰਾ ਜਸ ਹੋਵੇ। ਇਸ ਪ੍ਰਕਾਰ ਸਾਧ ਸੰਗਤ ਜੀ ਸੁਤ ਪੁੱਤਰ ਬਿਤ ਧਨ ਹੋਵੇ ਮੇਰੇ ਕੋਲੇ, ਲੋਕ ਮੇਰੀ ਵਡਿਆਈ ਕਰਨ। ਇਹ ਵਾਸ਼ਨਾ ਤਿੰਨ ਪ੍ਰਕਾਰ ਦੀ। ਇਸ ਵਾਸ਼ਨਾ ਦੇ ਵਿੱਚ
ਤ੍ਰਿਵਿਧ ਬੰਧਨ ਟੂਟਹਿ ਗੁਰ ਸਬਦੀ।
ਇਹ ਵਾਸ਼ਨਾ ਰੂਪੀ ਬੰਧਨ ਹਨਗੇ, ਕਰਤਾ ਭੋਗਤਾ ਆਦਿਕ ਵੀ ਬੰਧਨ ਹਨਗੇ ਅਤੇ ਸਤੋਗੁਣ, ਰਜੋਗੁਣ, ਤਮੋਗੁਣ ਤਿੰਨਾਂ ਗੁਣਾਂ ਦੇ ਵਿੱਚ ਜਿਹੜੀ ਹੰਗਤਾ ਵੀ ਬੰਧਨ ਪਏ ਹੋਏ ਹਨ। ਇਸ ਪ੍ਰਕਾਰ
ਤ੍ਰਿਵਿਧ ਬੰਧਨ ਟੂਟਹਿ ਗੁਰ ਸਬਦੀ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਤਿੰਨ ਪ੍ਰਕਾਰ ਦੇ ਜਿਹੜੇ ਬੰਧਨ ਪਏ ਹਨ। ਮਾਤਾ ਦੇ ਗਰਭ ਵਿੱਚ ਜਿਵੇਂ ਲਟਕਦਾ ਆਇਆ ਹੈ, ਇੱਥੇ ਵਿਕਾਰਾਂ 'ਚ ਫਸਿਆ ਰਹਿੰਦਾ ਹੈ, ਅੰਤ ਨੂੰ ਜਮਾਂ 'ਚ ਕੋਲੇ ਫਸਦਾ ਹੈ, ਇਹ ਬੰਧਨ ਪਏ ਹਨ। ਇਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਹੀ ਛੁੱਟ ਸਕਦਾ ਹੈ, ਨਹੀਂ ਇਹ ਬੰਧਨ ਪਏ ਰਹਿੰਦੇ ਹਨ। ਤਿੰਨ ਪ੍ਰਕਾਰ ਦੇ ਬੰਧਨ ਹਨਗੇ, ਉੱਤਮ, ਮੱਧਮ, ਕਨਿਸ਼ਟ ਪੁਣੇ ਦੇ। ਇਹ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਹੀ ਟੁੱਟ ਸਕਦੇ ਹਨ। ਤਿਰਵਿਧ ਬੰਧਨ ਤਿੰਨ ਪ੍ਰਕਾਰ ਦੇ, ਮੈਂ ਕਰਦਾ, ਮੈਂ ਭੋਗਦਾ ਹਾਂ, ਮੈਂ ਦੁਖੀ ਹਾਂ, ਮੈਂ ਸੁਖੀ ਹਾਂ, ਇਤਿਆਦਿ ਦੇ ਜਿਹੜੇ ਬੰਧਨ ਹਨਗੇ। ਇਸ ਪ੍ਰਕਾਰ ਸਾਧ ਸੰਗਤ ਜੀ ਹੰਗਤਾ ਮਮਤਾ ਦੇ ਦੇਹ ਅਧਿਆਸ ਦੇ ਬੰਧਨ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਛੁੱਟ ਸਕਦੇ ਹਨ।
ਗੁਰ ਸਬਦੀ ਮੁਕਤ ਕਰਾਵਣਿਆ।
ਅਤੇ ਜੋ ਗੁਰ ਸ਼ਬਦ ਦੀ ਕਮਾਈ ਕਰਕੇ ਆਪ ਵੀ ਮੁਕਤ ਹੁੰਦੇ ਹਨ, ਹੋਰਨਾਂ ਵੀ ਮੁਕਤ ਕਰਾਵਣਿਆਂ ਕਰਾਉਣਾ ਕਰਦੇ ਹਨ।
ਇਹੋ ਮਨ ਚੰਚਲ ਵਸ ਨਾ ਆਵੈ।
ਇਹ ਮਨ ਭਾਈ ਚੰਚਲ ਹੈ ਬਾਂਦਰ ਦੀ ਨਿਆਈ, ਜਿਵੇਂ ਮਰਕਟ ਬਾਂਦਰ ਜਿਹੜਾ ਹੁੰਦਾ ਹੈ, ਮੁਸ਼ਟੀ ਅਨਾਜ ਕੀ ਮਨ ਬੌਰਾ ਲੀਨੀ ਹੱਥ ਪਸਾਰ, ਛੂਟਣ ਕੋ ਸਹਿਸਾ ਪਰਿਆ ਮਨ ਬੌਰੇ ਨਾਚਿਓ ਘਰ ਘਰ ਬਾਰ। ਮਨ ਦਾ ਸੁਭਾਅ ਹੈ ਚੰਚਲ ਰਹਿੰਦਾ ਹੈ, ਜਿਵੇਂ ਇੱਕ ਬਿਰਛ ਦੇ ਉੱਤੇ ਟਿਕ ਕੇ ਨਹੀਂ ਬਾਂਦਰ ਬੈਠਦਾ, ਇਸ ਪ੍ਰਕਾਰ ਮਨ ਦਾ ਸੁਭਾਅ ਹੈ, ਕਦੇ ਇਸ ਨਹੀਂ ਹੁੰਦਾ, ਕਦੇ ਕਿਸੇ ਸੰਕਲਪ ਰੂਪੀ ਪੱਤਰੇ ਤੇ ਬੈਠਦਾ ਹੈ, ਕਦੇ ਕਿਸੇ ਸੰਕਲਪ ਰੂਪੀ ਡਾਹਣੀ 'ਚ, ਕਦੇ ਕਿਸੇ ਵਾਸਨਾ 'ਚ ਦੌੜਦਾ ਫਿਰਦਾ ਹੈ। ਇਉਂ ਚੰਚਲ ਮਨ ਹੈ। ਜੋ ਸੁਪਨੇ ਵਿੱਚ ਵੀ ਸਾਧ ਸੰਗਤ ਜੀ ਅਨੇਕਾਂ ਰਚਨਾ ਜਿਹੜੀਆਂ ਪਿੱਛੇ ਇਹ ਜਨਮ ਧਾਰੇ ਉਹ ਵੇਖਦਾ ਹੈ, ਜਾਂ ਕੋਈ ਹੋਰ ਅੱਗੇ ਵਾਸਤੇ ਜਨਮ ਧਾਰਨੇ ਉਹਨਾਂ ਦੇ ਚਿਤਵਣੀ ਕਰਦਾ ਰਹਿੰਦਾ ਹੈ, ਜਾਂ ਕੋਈ ਜਾਗਰਤ ਅਵਸਥਾ ਦੇ ਵਿੱਚ ਜਿਹਦੇ ਵਿੱਚ ਵਿਸ਼ੇਸ਼ ਮੋਹ ਹੁੰਦਾ ਉਹੋ ਜਿਹੇ ਉਹਨਾਂ ਨੂੰ ਉਲਟੇ ਰੂਪ ਕਰਕੇ ਵੇਖਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਮਨ ਚੰਚਲ ਰਹਿੰਦਾ ਹੈ। ਜਾਗਰਤ ਅਵਸਥਾ 'ਚ ਪੰਜਾਂ ਵਿਸ਼ਿਆਂ 'ਚ ਦੌੜਦਾ ਰਹਿੰਦਾ ਹੈ ਅਤੇ ਸੁਪਨ ਅਵਸਥਾ 'ਚ ਪੰਜਾਂ ਵਿਸ਼ਿਆਂ ਦੀ ਸਮਗਰ ਵਾਸਨਾ 'ਚ ਦੌੜਦਾ ਰਹਿੰਦਾ ਹੈ। ਸੁਖੋਪਤ ਅਵਸਥਾ 'ਚ ਥੱਕ ਕੇ ਜੜ ਹੋ ਕੇ ਅਵਿਦਿਆ 'ਚ ਲੀਨ ਹੋ ਕੇ ਪੈ ਜਾਂਦਾ ਹੈ। ਇਹ ਮਨ ਜਿਹੜਾ ਚੰਚਲ ਐਸਾ ਹੈ, ਇਹ ਵਸ ਨਹੀਂ ਆਉਂਦਾ ਹੈ। ਬੜੇ ਬੜੇ ਸਿੱਧ ਸਾਧਕ ਜੋਗੀ ਯਤਨ ਕਰ ਰਹੇ ਹਨ। ਸਿੱਧੀਆਂ ਦੇ ਬਲ ਵਾਲੇ ਲੋਕ ਜਿਨ੍ਹਾਂ ਰਾਜ ਛੱਡੇ ਉਹ ਸਿੱਧੀਆਂ ਦਿਖਾਉਣ 'ਚ ਹੀ ਫਸੇ ਰਹਿੰਦੇ ਹੈ। ਚੰਚਲ ਮਨ ਹੈ, ਇਕਾਗਰ ਨਹੀਂ ਹੁੰਦਾ ਹੈ। ਜਿਵੇਂ ਗੁਰੂ ਮਹਾਰਾਜ ਸਾਹਿਬ ਜੀ ਨੇ ਦੱਸਿਆ ਸੀ ਕਿ ਜਿਸ ਵਕਤ ਨਮਾਜ਼ ਪੜ੍ਹਨ ਲੱਗਾ ਕਾਜੀ, ਉਹ ਆਪਦੇ ਘੋੜੀ ਦੇ ਬਛੇਰੇ ਨੂੰ ਸਾਂਭਣ ਲੱਗ ਗਿਆ, ਕੋਲੇ ਟੋਆ ਸੀ ਅਤੇ ਨਵਾਬ ਕੰਧਾਰ 'ਚ ਜਾ ਕੇ ਦੌਲਤ ਖਾਂ ਘੋੜੇ ਖਰੀਦਣ ਲੱਗ ਗਿਆ ਸੀ। ਸਿਜਦਾ ਕਰਨ ਦੇ ਮੌਕੇ ਐ ਮਨ ਚੰਚਲ ਹੋ ਗਿਆ ਸੀ। ਇਸ ਪ੍ਰਕਾਰ ਸਾਡਾ ਮਨ ਹਰ ਵਕਤ ਚੰਚਲ ਰਹਿੰਦਾ ਹੈ, ਇਹ ਵਸ ਨਹੀਂ ਆਉਂਦਾ ਯਤਨ ਕਰਨੇ ਕਰਕੇ ਵੀ।
ਦੁਬਿਧਾ ਲਾਗੈ ਦਹਿ ਦਿਸ ਧਾਵੈ।
ਇਹ ਦੁਬਿਧਾ ਦੁਆਇਤ ਵਿੱਚ ਲੱਗਾ ਦਸੋ ਦਸਾਂ ਦੇ ਪਦਾਰਥਾਂ ਵਿੱਚ ਦੌੜਦਾ ਰਹਿੰਦਾ, ਧਾਉਂਦਾ ਰਹਿੰਦਾ ਹੈ।
ਬਿਖ ਕਾ ਕੀੜਾ ਬਿਖ ਮਹਿ ਰਾਤਾ।
ਮਾਤਾ ਦੇ ਗਰਭ ਰੂਪੀ ਵਿਉਹ ਦਾ ਇਹ ਕੀੜਾ ਹੈ, ਇੱਥੇ ਵਿਸ਼ਿਆਂ ਵਿੱਚ ਰੰਗਿਆ ਹੋਇਆ ਹੈ।
ਬਿਖ ਹੀ ਮਾਹਿ ਪਚਾਵਣਿਆ।
ਅੰਤ ਨੂੰ ਵਿਉਹ ਰੂਪ ਦੁੱਖ ਰੂਪ ਨਰਕ ਵਿੱਚ ਹੀ ਸੜੇਗਾ ਪੈ ਕੇ।
ਹਉ ਹਉ ਕਰੇ ਤੈ ਆਪ ਜਣਾਏ।
ਮੈਂ ਪੰਡਤ ਹਾਂ, ਮੈਂ ਬੜਾ ਵਿਦਵਾਨ ਹਾਂ, ਮੈਂ ਬੜਾ ਸਰਦਾਰ ਹਾਂ, ਮੈਂ ਬੜਾ ਹਰੀਸ਼ ਹਾਂ, ਮੈਂ ਬੜਾ ਲੀਡਰ ਹਾਂ, ਮੈਂ ਵਜ਼ੀਰ ਹਾਂ, ਮੈਂ ਐਮ ਐਲ ਏ ਹਾਂ। ਇਹ ਹਉਮੈ ਕਰ ਕਰਕੇ
ਹਉ ਹਉ ਕਰੇ ਤੈ ਆਪ ਜਣਾਏ।
ਆਪਣੇ ਆਪ ਨੂੰ ਜਤਾਉਂਦਾ ਰਹਿੰਦਾ ਕਿ ਮੇਰੇ ਤੁੱਲ ਕੋਈ ਵੀ ਨਹੀਂ ਹੋ ਸਕਦਾ ਹੈ।
ਬਹੁ ਕਰਮ ਕਰੈ ਕਿਛ ਥਾਇ ਨਾ ਪਾਏ।
ਬਹੁਤ ਸਾਰੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਖਿੱਧ ਕਰਮ ਕਰਦਾ ਰਹਿੰਦਾ ਹੈ, ਜੋ ਕਿਸੇ ਪ੍ਰਕਾਰ ਵੀ ਮਹਾਰਾਜ ਦਰ 'ਚ ਨਿਸ਼ਕਾਮ ਕਰਮਾਂ ਤੋਂ ਬਿਨਾਂ ਥਾਂ ਲੇਖੇ 'ਚ ਨਹੀਂ ਪੈਂਦੇ। ਉਹ ਕਿਸੇ ਪ੍ਰਕਾਰ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕਦਾ। ਚੰਚਲ ਮਨ ਕਰਮਾਂ ਕਰਕੇ ਦੇਹ ਵਿੱਚ ਹੀ ਆਉਂਦਾ ਜਾਂਦਾ ਰਹਿੰਦਾ ਹੈ। ਤੁਰੀਆ ਪਦ ਰੂਪੀ ਥਾਂ ਤੁਛ ਮਾਤਰ ਵੀ ਨਹੀਂ ਪਾਉਂਦਾ ਹੈ, ਸਰੂਪ ਵੀ ਥਾਂ ਨੂੰ ਕਿਸੇ ਪ੍ਰਕਾਰ ਨਹੀਂ ਪਾਉਂਦਾ। ਸਾਧ ਸੰਗਤ ਦੇ ਜਿਹੜਾ ਸ਼ਾਂਤ ਸਹਿਤ ਸਰੂਪ ਦੀ ਵਿਚਾਰ 'ਚ ਟਿਕਣਾ, ਇਹ ਟਿਕਾਉਣਾ ਨਹੀਂ, ਟਿਕਣਾ ਨਹੀਂ ਪਾਉਂਦਾ ਕਿਤੇ।
ਤੁਝ ਤੇ ਬਾਹਰ ਕਿਛੂ ਨਾ ਹੋਵੈ।
ਪਰਮੇਸ਼ਰ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਆਪ ਵਸ ਕਰਨ ਵਾਲੇ ਇਸ ਮਨ ਨੂੰ, ਆਪ ਤੋਂ ਬਾਹਰ ਕੁਛ ਵੀ ਨਹੀਂ ਹੋ ਸਕਦਾ ਕਿਸੇ ਜੀਵ ਦੇ ਪਾਸੋਂ।
ਬਖਸ਼ੇ ਸ਼ਬਦ ਸੁਹਾਵਣਿਆ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਬਖਸ਼ ਲਓ, ਉਹ ਸ਼ਬਦ ਕਰਕੇ ਸੋਭਨੀਕ ਹੁੰਦੇ, ਤੁਸੀਂ ਬਖਸ਼ ਲਓ ਸਾਨੂੰ। ਜੋ ਬਖਸ਼ੇ ਹੈ ਦੁਨੀਆ ਵਾਸਤੇ ਸਤਿਗੁਰੂ, ਉਹਨਾਂ ਦੇ ਉਪਦੇਸ਼ ਨੂੰ ਜਿਨ੍ਹਾਂ ਨੇ ਕਮਾਇਆ ਹੈ, ਉਹ ਸੁਹਾਵਣਿਆਂ ਸੋਭਨੀਕ ਹੋ ਗਏ ਜੀਵਨ।
ਉਪਜੈ ਪਚੈ ਹਰ ਬੂਝੈ ਨਾਹੀ।
ਦੇਖ ਲਓ, ਉਪਜੈ ਜਨਮ ਧਾਰਦੇ ਹੈ, ਫਿਰ ਪਚੈ ਮਰ ਜਾਂਦੇ ਹਨ। ਹਰੀ ਜੋ ਸਦਾ ਸਰੂਪ ਹੈ, ਉਸ ਨੂੰ ਸਮਝਦੇ ਨਹੀਂ ਹਨ ਗੁਰਾਂ ਦੇ ਉਪਦੇਸ਼ ਦੁਆਰਾ।
ਅਨਦਿਨ ਦੂਜੈ ਭਾਈ ਫਿਰਾਹੀ।
ਰਾਤ ਦਿਨ ਜਿੰਨਾ ਚਿਰ ਜਿਉਂਦੇ ਆ ਦ્વੈਤ ਭਾਵ ਹੀ ਫਿਰਦੇ ਰਹਿੰਦੇ ਹਨ।
ਮਨਮੁਖ ਜਨਮ ਗਿਆ ਹੈ ਬਿਰਥਾ,
ਐਸੇ ਮਨਮੁਖਾਂ ਦਾ ਜਨਮ ਜਿਹੜਾ ਨਿਸਫਲ ਚਲਿਆ ਗਿਆ, ਵਿਅਰਥ ਚਲਿਆ ਗਿਆ ਹੈ।
ਅੰਤ ਗਿਆ ਪਛਤਾਵਣਿਆ।
ਅੰਤ ਨੂੰ ਫਿਰ ਪਸ਼ਚਾਤਾਪ ਕਰਦਾ ਜਾਂਦਾ ਵੀ ਕੋਈ ਲਾਭ ਨਾ ਜਨਮ ਵਿੱਚੋਂ ਮੈਂ ਖੱਟ ਸਕਿਆ।
ਫਿਰ ਪਰਦੇਸ ਸਿਗਾਰ ਬਣਾਏ।
ਜਿਵੇਂ ਜਿਸ ਇਸਤਰੀ ਦਾ ਪਤੀ ਪਰਦੇਸ ਗਿਆ ਹੋਇਆ ਹੋਵੇ, ਉਹ ਮਗਰੋਂ ਬੁੱਲ ਲਾਲ ਕਰ ਲਵੇ, ਇਸੇ ਪ੍ਰਕਾਰ ਮੀਡੀਆਂ ਦੇ ਵਿੱਚ ਸੰਧੂਰ ਪਾ ਲਵੇ, ਅਨੇਕ ਪ੍ਰਕਾਰ ਦੇ ਸ਼ਿੰਗਾਰ ਚਾਰ ਚਾਰ ਗੁੱਤਾਂ ਕਰ ਲਵੇ, ਅਨੇਕ ਪ੍ਰਕਾਰ ਦੇ ਸ਼ਿੰਗਾਰਾਂ ਨੂੰ ਬਣਾਉਂਦੀ ਫਿਰੇ।
ਮਨਮੁਖ ਅੰਧ ਐਸੇ ਕਰਮ ਕਮਾਏ।
ਉਹਦਾ ਜਿਹੜਾ ਸ਼ਿੰਗਾਰ ਹੁੰਦਾ, ਪਤੀ ਦਾ ਪਰਦੇਸ ਗਿਆ, ਪਤੀ ਤਾਂ ਖੁਸ਼ ਕਰਨਾ ਹੀ ਨਹੀਂ ਉਹਨੇ, ਉਹ ਵਿਭਚਾਰ ਦਾ ਕਾਰਨ ਹੁੰਦਾ ਜਿਹੜਾ ਸ਼ਿੰਗਾਰ ਹੁੰਦਾ ਆਪਣੇ ਪਤੀ ਦੀ ਬਗੈਰ ਹਾਜ਼ਰੀ 'ਚ ਜਿਹੜੇ ਸ਼ਿੰਗਾਰ ਲਾਉਣੇ ਉਹਨੇ। ਇਸੇ ਪ੍ਰਕਾਰ ਵਾਹਿਗੁਰੂ ਤਾਂ ਪਤੀ ਪਰਦੇਸ ਕੀ ਗਿਆ, ਗੁਪਤ ਹੋ ਰਿਹਾ, ਅੰਦਰ ਪ੍ਰਗਟ ਨਹੀਂ ਹੈ, ਇਹ ਪਰਦੇਸ ਜਾਣਾ ਹੈ। ਤੇ ਕਦੇ ਟਾਟ ਕਰਕੇ ਕਿਸੇ ਤੇ ਅਸਰ ਪਾ ਕੇ ਵਸ ਕਰ ਲਿਆ, ਕਦੇ ਕਿਸੇ ਨੂੰ ਜਟਾਂ ਬਣਾ ਕੇ ਦਿਖਾ ਲਿਆ, ਕਦੇ ਕਿਸੇ ਦੇ ਤਾਈਂ ਕੋਈ ਪਖੰਡ ਕਰਕੇ ਵਸ ਕਰ ਲਿਆ। ਇਵੇਂ ਸ਼ਿੰਗਾਰ ਬਣਾਉਂਦਾ ਸਾਧਨਾਂ ਦੇ। ਮਹਾਰਾਜ ਪ੍ਰਗਟ ਨਹੀਂ, ਗੁਪਤ ਹੋਇਆ, ਉਹ ਪਰਦੇਸ ਗਿਆ ਹੋਇਆ ਤੇ ਸ਼ਿੰਗਾਰ ਬਣਾ ਕੇ ਲੋਕਾਂ ਨੂੰ ਠੱਗਦਾ ਪਖੰਡ ਕਰਕੇ।
ਮਨਮੁਖ ਅੰਧ ਐਸੇ ਕਰਮ ਕਮਾਏ।
ਜਿਹੜੇ ਮਨਮੁਖ ਗਿਆਨੀ ਪੁਰਖ ਹੈ ਇਸ ਪ੍ਰਕਾਰ ਦੇ ਕਰਮਾਂ ਨੂੰ ਕਮਾਉਂਦੇ ਹਨ।
ਹਲਕ ਨਾ ਸੋਭਾ ਪਲਕ ਨਾ ਢੋਈ,
ਇਸ ਲੋਕ 'ਚ ਵੀ ਉਹਨਾਂ ਦੀ ਸੋਭਾ ਨਹੀਂ ਹੋ ਸਕਦੀ, ਪਰਲੋਕ 'ਚ ਵੀ ਉਹਨਾਂ ਨੂੰ ਢੋਈ ਆਸਰਾ ਮਲਾਪ ਨਹੀਂ ਹੋ ਸਕਦਾ ਮਹਾਰਾਜ ਦਾ।
ਬਿਰਥਾ ਜਨਮ ਗਵਾਵਣਿਆ।
ਆਪ ਦਾ ਜਨਮ ਵੀ ਕੋਈ ਸਤਸੰਗਤ ਕਰਕੇ ਸਵਾਰ ਨਹੀਂ ਲੈਂਦੇ, ਵਿਅਰਥ ਹੀ ਜਨਮ ਗਵਾ ਜਾਂਦੇ ਹਨ।
ਹਰ ਕਾ ਨਾਮ ਕਿਨੈ ਵਿਰਲੇ ਜਾਤਾ,
ਹੇ ਸੱਚੇ ਪਾਤਸ਼ਾਹ, ਸਫਲਾ ਜਨਮ ਕਿੰਨਾਂ ਦਾ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਭਾਈ ਕਿਸੇ ਵਿਰਲੇ ਨੇ ਸਤਿਗੁਰਾਂ ਦੀ ਸੰਗਤ ਦੁਆਰਾ ਜਾਣਿਆ ਹੈ।
ਪੂਰੇ ਗੁਰ ਕੈ ਸ਼ਬਦ ਪਛਾਤਾ।
ਜਿਹੜਾ ਵਕਾਇਆ ਪ੍ਰਸ਼ਨ ਕਰਨਾ ਸੀ ਸਿੱਖ ਨੇ, ਉਹ ਅਗਲੀ ਤੁਕ 'ਚ ਕਹਿੰਦੇ ਨੇ ਕਿ ਪੂਰੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਜਿਨ੍ਹਾਂ ਨੂੰ ਪਛਾਣਿਆ ਹੈ।
ਅਨਦਿਨ ਭਗਤ ਕਰੇ ਦਿਨ ਰਾਤੀ,
ਉਹ ਰਾਤ ਨੇ ਭਗਤੀ ਕਰਦੇ ਹੈ, ਉਹਨਾਂ ਨੂੰ ਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ। ਦਿਨ ਰਾਤੀ ਨਿਰੰਤਰ ਰਾਤ ਨੇ ਭਗਤੀ ਕਰਦੇ ਹਨ।
ਸਹਿਜੇ ਹੀ ਸੁਖ ਪਾਵਣਿਆ।
ਦੂਸਰੇ ਅਰਥ ਵਿੱਚ ਅਨਦਿਨ ਦੇ ਸ਼ਬਦ ਤਿੰਨ ਵਰਤਣੇ, ਜਾਂ ਤਾਂ ਨਿਰੰਤਰ ਭਗਤੀ ਕਰਦੇ ਰਾਤ ਦਿਨ, ਜਾਂ ਅਨਦਿਨ ਭਗਤੀ ਕਰਦੇ ਹਨਗੇ ਤੇ ਦਿਨ ਅਵਿਦਿਆ ਰੂਪੀ ਰਾਤ ਨੂੰ ਮਿਟਾ ਕੇ ਗਿਆਨ ਰੂਪੀ ਦਿਨ ਹੋ ਗਿਆ ਹੈ। ਤੇ ਤੀਜਾ ਇਹ ਭੇਦ ਹੈ ਦਿਨ ਰਾਤੀ ਸਹਿਜੇ ਸੁਖ ਸਮਾਵ ਪਾਵਨੇ ਆ, ਤੇ ਅਰਥ ਕਰਨ ਵਾਸਤੇ ਰਾਤ ਦਿਨ ਸਹਿਜੇ ਹੀ ਉਹ ਸੁਖ ਸਰੂਪ ਨੂੰ ਪਾਉਂਦੇ ਹਨ।
ਸਭ ਮਹਿ ਵਰਤੈ ਏਕੋ ਸੋਈ,
ਸਾਰਿਆਂ ਵਿੱਚ ਇੱਕੋ ਅਦਵੈਤ ਰੂਪ ਪਰਮੇਸ਼ਰ ਵਰਤ ਰਿਹਾ ਹੈ।
ਗੁਰਮੁਖ ਵਿਰਲਾ ਬੂਝੈ ਕੋਈ।
ਕੋਈ ਕੋਈ ਗੁਰਮੁਖ ਹਨ ਐਸੇ ਜਿਹੜੇ ਸਮਝਦੇ ਹਨ ਗੁਰੂ ਸਾਹਿਬ ਦੇ ਉਪਦੇਸ਼ ਨੂੰ।
ਨਾਨਕ ਨਾਮ ਰਤੇ ਜਨ ਸੋ ਹੈ,
ਸਤਿਗੁਰੂ ਜੀ ਕਹਿੰਦੇ ਜੋ ਅੰਮ੍ਰਿਤ ਨਾਮ 'ਚ ਰੰਗੇ ਹੋਏ ਭਗਤ ਜਨ ਉਹਨਾਂ ਸੋਭਾ ਪਾਉਂਦੇ ਹਨ ਲੋਕ ਪਰਲੋਕ ਵਿੱਚ।
ਕਰ ਕਿਰਪਾ ਆਪ ਮਿਲਾਵਣਿਆ।
ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਆਪ ਦੇ ਸਰੂਪ 'ਚ ਮਿਲਾਵਣਿਆ ਮਿਲਾ ਲੈਂਦਾ ਹੈ।